ਇਮੀਗ੍ਰੇਸ਼ਨ ਕੈਨੇਡਾ ਨੇ ਵਿਦੇਸ਼ੀ ਨਾਗਰਿਕਾਂ ਦੇ ਲਈ ਕੈਨੇਡਾ ਵਿੱਚ ਪ੍ਰਵਾਸ ਕਰਨ ਦੇ ਲਈ ਲੋੜੀਂਦੇ ਫੰਡਾਂ ਨੂੰ ਅਪਡੇਟ ਕਰ ਦਿੱਤਾ ਹੈ, ਜਿਸ ਦੇ ਨਾਲ ਨਿਰੰਤਰ ਯੋਗਤਾ ਦੇ ਲਈ ਉਹਨਾਂ ਦੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਫੰਡਾਂ ਦੇ ਸਬੂਤ ਅਪਡੇਟ ਕਰਨ ਦੀ ਲੋੜ ਹੁੰਦੀ ਹੈ। ਜੇਕਰ ਤੁਸੀਂ ਕੈਨੇਡੀਅਨ ਅਧਿਕਾਰੀਆਂ ਦੁਆਰਾ ਨਿਰਧਾਰਤ ਨਵੀਂ ਜ਼ਰੂਰਤ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਹੋ, ਤਾਂ ਤੁਹਾਡੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਅਯੋਗ ਹੋ ਸਕਦੀ ਹੈ। ਸੱਦਾ ਪੱਤਰ ਦੇ ਡਰਾਅ ਦੇ ਲਈ ਯੋਗ ਰਹਿਣ ਦੇ ਲਈ ਤੁਹਾਨੂੰ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਆਪਣੇ ਫੰਡਾਂ ਦੇ ਸਬੂਤ ਨੂੰ ਅਪਡੇਟ ਕਰਨ ਦੀ ਵੀ ਲੋੜ ਹੋ ਸਕਦੀ ਹੈ। ਜੇਕਰ ਤੁਹਾਨੂੰ ਪੀਆਰ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ, ਤਾਂ ਤੁਹਾਨੂੰ ਲਿਖਤੀ ਸਬੂਤ ਦੇਣਾ ਪਵੇਗਾ ਕਿ ਤੁਹਾਡੇ ਬੈਂਕ ਖਾਤੇ ਦੇ ਵਿੱਚ ਲੋੜੀਂਦੀ ਰਕਮ ਹੈ। ਫੰਡਾਂ ਦਾ ਸਬੂਤ ਇਹ ਸਾਬਤ ਕਰਨ ਦਾ ਤਰੀਕਾ ਹੈ ਕਿ ਤੁਹਾਡੇ ਕੋਲ ਕੈਨੇਡਾ ਵਿੱਚ ਸੈਟਲ ਹੋਣ ਦੇ ਲਈ ਕਾਫੀ ਪੈਸਾ ਹੈ। ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਵਿੱਚ ਪ੍ਰਵਾਸ ਕਰਨ ਦੇ ਲਈ ਲੋੜੀਂਦੀ ਰਕਮ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਦੁਆਰਾ ਅਪਡੇਟ ਕੀਤੀ ਗਈ ਹੈ। ਤੁਹਾਡੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੂੰ ਅਪਡੇਟ ਕਰਨ ਉੱਤੇ ਅਰਜ਼ੀ ਦੀ ਮਿਤੀ ਅਤੇ ਸਮੇਂ ਦੇ ਵਿੱਚ ਕੋਈ ਬਦਲਾਵ ਨਹੀਂ ਹੁੰਦਾ। ਇਸ ਲਈ ਜੇਕਰ ਤੁਸੀਂ ਟਾਈ ਬ੍ਰੇਕਰ ਸਥਿਤੀ ਵਿੱਚ ਹੋ, ਤਾਂ ਤੁਹਾਡਾ ਦਰਜਾ ਬਦਲਿਆ ਨਹੀਂ ਰਹੇਗਾ। ਇਸ ਲਈ ਇਹ ਯਕੀਨੀ ਬਣਾਓ ਕਿ ਤੁਸੀਂ ਅਠਾਈ ਜੁਲਾਈ ਤੱਕ ਫੰਡਾਂ ਦੇ ਸਬੂਤ ਦੇ ਨਾਲ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੂੰ ਅਪਡੇਟ ਕਰੋ। ਕੈਨੇਡਾ ਪੀਆਰ ਦੇ ਲਈ ਫੰਡਾਂ ਦੀ ਘੱਟੋ-ਘੱਟ ਰਕਮ ਪੰਜ ਸੌ ਕੈਨੇਡੀਅਨ ਡਾਲਰ ਤੋਂ ਵਧਾ ਕੇ ਚੌਦਾਂ ਹਜ਼ਾਰ ਛੇ ਸੌ ਨੱਬੇ ਤੋਂ ਪੰਦਰਾਂ ਹਜ਼ਾਰ ਦੋ ਸੌ ਤਰੇਹਠ ਕੈਨੇਡੀਅਨ ਡਾਲਰ ਹੋ ਗਈ ਹੈ। ਇੱਕ ਵਿਅਕਤੀ ਦੇ ਤੌਰ ਉੱਤੇ ਤੁਹਾਨੂੰ ਕੈਨੇਡੀਅਨ ਡਾਲਰ ਦੇ ਵਿੱਚ ਪੰਦਰਾਂ ਹਜ਼ਾਰ ਦੋ ਸੌ ਤਰੇਹਠ ਜਾਂ ਫਿਰ ਨੌਂ ਪੁਆਇੰਟ ਪੰਜ ਲੱਖ ਰੁਪਏ ਦੀ ਲੋੜ ਹੋਵੇਗੀ। ਦੋ ਜੀਆਂ ਦੇ ਪਰਿਵਾਰ ਦੇ ਲਈ ਤੁਹਾਨੂੰ ਸੀ ਏ ਡੀ ਉੱਨੀ ਹਜ਼ਾਰ ਇੱਕ ਡਾਲਰ ਦੀ ਲੋੜ ਹੋਵੇਗੀ ਤੇ ਇੱਕ ਕੈਨੇਡੀਅਨ ਡਾਲਰ ਲਗਭਗ ਤਰੇਹਠ ਰੁਪਏ ਦੇ ਬਰਾਬਰ ਹੈ। ਸਬੂਤ ਵਜੋਂ ਉਹਨਾਂ ਬੈਂਕਾਂ ਦੇ ਲੈਟਰ ਹੈੱਡ ਉੱਤੇ ਛਪੇ ਹੋਏ ਅਧਿਕਾਰਤ ਪੱਤਰ ਪ੍ਰਾਪਤ ਕਰੋ ਜਿੱਥੇ ਤੁਹਾਡਾ ਖਾਤਾ ਹੈ। ਜੇਕਰ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਯਾਤਰਾ ਕਰ ਰਿਹਾ ਤਾਂ ਤੁਸੀਂ ਸਾਂਝੇ ਖਾਤੇ ਵਿੱਚ ਆਪਣੇ ਪੈਸੇ ਗਿਣ ਸਕਦੇ ਹੋ। ਆਪਣੀ ਯੋਗਤਾ ਬਣਾਈ ਰੱਖਣ ਦੇ ਲਈ ਤੁਹਾਨੂੰ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਤ ਦੇ ਸਬੂਤ ਨੂੰ ਵੀ ਅਪਡੇਟ ਕਰਨਾ ਹੋਵੇਗਾ। ਅਪਡੇਟ ਦੀ ਆਖਰੀ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਹੈ। ਜੇਕਰ ਤੁਹਾਡੀ ਸਥਿਤੀ ਬਦਲਦੀ ਹੈ, ਉਦਾਹਰਨ ਦੇ ਲਈ ਜੇਕਰ ਤੁਸੀਂ ਨਵਾਂ ਕਰੀਅਰ ਸ਼ੁਰੂ ਕਰਦੇ ਹੋ, ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰਦੇ ਹੋ ਜਾਂ ਗੁਆ ਦਿੰਦੇ ਹੋ, ਇੱਕ ਨਵਾਂ ਭਾਸ਼ਾ ਟੈਸਟ ਲੈਂਦੇ ਹੋ, ਤਾਂ ਵਿਆਹ ਕਰਦੇ ਹੋ ਜਾਂ ਫਿਰ ਤਲਾਕ ਲੈਂਦੇ ਹੋ, ਇਸ ਦੇ ਨਾਲ ਹੀ ਜੇ ਇੱਕ ਨਵਾਂ ਬੱਚਾ ਪੈਦਾ ਕਰਦੇ ਹੋ ਜਾਂ ਗੋਦ ਲੈਂਦੇ ਹੋ, ਤਾਂ ਤੁਹਾਨੂੰ ਆਪਣਾ ਪ੍ਰੋਫਾਈਲ ਅਪਡੇਟ ਕਰਨਾ ਚਾਹੀਦਾ ਹੈ। ਐਕਸਪ੍ਰੈਸ ਐਂਟਰੀ ਰਾਹੀਂ ਤਿੰਨ ਇਮੀਗ੍ਰੇਸ਼ਨ ਪ੍ਰੋਗਰਾਮਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ: Canadian Experience Class, Federal Skilled Worker Program ਅਤੇ ਫੈਡਰਲ ਸਕਿਲਡ ਟ੍ਰੇਡਸ ਪ੍ਰੋਗਰਾਮ। ਭਾਵੇਂ ਤੁਸੀਂ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਜਾਂ ਫਿਰ ਫੈਡਰਲ ਸਕਿਲਡ ਟ੍ਰੇਡਰਸ ਪ੍ਰੋਗਰਾਮ ਅਧੀਨ ਅਰਜ਼ੀ ਦਿੰਦੇ ਹੋ, ਤੁਹਾਨੂੰ ਇਹ ਦਿਖਾਉਣ ਤੋਂ ਛੋਟ ਹੈ ਕਿ ਤੁਹਾਡੇ ਕੋਲ ਆਪਣੇ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਕਾਫੀ ਆਮਦਨ ਹੈ। ਜੇਕਰ ਤੁਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਅਧੀਨ ਅਰਜ਼ੀ ਦੇ ਰਹੇ ਹੋ, ਕੈਨੇਡਾ ਵਿੱਚ ਕੰਮ ਕਰਨ ਦੇ ਲਈ ਅਧਿਕਾਰਤ ਹੋ ਅਤੇ ਤੁਹਾਡੇ ਕੋਲ ਇੱਕ ਜਾਇਜ਼ ਨੌਕਰੀ ਦੀ ਪੇਸ਼ਕਸ਼ ਹੈ। ਕੈਨੇਡਾ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨਾ ਸਿਰਫ ਸੱਦਿਆਂ ਰਾਹੀਂ ਹੀ ਹੁੰਦਾ ਹੈ। ਇੱਕ ਹੁਨਰਮੰਦ ਵਿਦੇਸ਼ੀ ਕਾਮੇ ਵਜੋਂ ਤੁਸੀਂ ਕੈਨੇਡਾ ਪੀਆਰ ਦੇ ਲਈ ਸਿਰਫ ਤਾਂ ਹੀ ਅਰਜ਼ੀ ਦੇ ਸਕਦੇ ਹੋ ਜੇਕਰ ਤੁਹਾਨੂੰ ਸੱਦਾ ਮਿਲੇ।
ਪੀਆਰ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਕੈਨੇਡੀਅਨ ਸਰਕਾਰ ਐਕਸਪ੍ਰੈਸ ਐਂਟਰੀ ਦੀ ਵਰਤੋਂ ਕਰਦੀ ਹੈ, ਜੋ ਕਿ ਹੁਨਰਮੰਦ ਕਾਮਿਆਂ ਤੋਂ ਇਮੀਗ੍ਰੇਸ਼ਨ ਅਰਜ਼ੀਆਂ ਦਾ ਪ੍ਰਬੰਧਨ ਕਰਨ ਦੇ ਲਈ ਵਰਤਿਆ ਜਾਣ ਵਾਲਾ ਇੱਕ ਆਨਲਾਈਨ ਸਿਸਟਮ ਹੈ। ਜੇਕਰ ਤੁਸੀਂ ਇੱਕ ਹੁਨਰਮੰਦ ਕਾਮੇ ਵਜੋਂ ਕੈਨੇਡਾ ਵਿੱਚ ਪ੍ਰਵਾਸ ਕਰਨਾ ਚਾਹੁੰਦੇ ਹੋ, ਤਾਂ ਪਹਿਲਾ ਕਦਮ ਇੱਕ ਪ੍ਰੋਫਾਈਲ ਬਣਾਉਣਾ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਜਮ੍ਹਾਂ ਕਰਨਾ ਹੈ। ਜੇਕਰ ਤੁਸੀਂ ਯੋਗ ਹੋ, ਤਾਂ ਤੁਹਾਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਉਹਨਾਂ ਹੋਰਾਂ ਦੇ ਨਾਲ ਰੱਖਿਆ ਜਾਵੇਗਾ ਜੋ ਵੀ ਯੋਗ ਨੇ, ਅਤੇ ਫਿਰ ਕਈ ਕਾਰਕਾਂ ਦੀ ਵਰਤੋਂ ਕਰਕੇ ਇੱਕ ਸਕੋਰ ਅਤੇ ਦਰਜਾ ਵੀ ਦਿੱਤਾ ਜਾਵੇਗਾ। ਜੇਕਰ ਤੁਹਾਨੂੰ ਸੱਦਾ ਪੱਤਰ ਦੇ ਤੌਰ ਤੇ ਅਧੀਨ ਪੈਚ ਜੇਕਰ ਤੁਹਾਨੂੰ ਸੱਦਾ ਪੱਤਰ ਦੇ ਦੌਰ ਅਧੀਨ ਆਯੋਜਿਤ ਲੋਟਰੀ ਡਰਾਅ ਵਿੱਚ ਚੁਣਿਆ ਜਾਂਦਾ ਹੈ, ਤਾਂ ਕੈਨੇਡਾ ਦੇ ਸਥਾਈ ਨਿਵਾਸੀ ਬਣਨ ਦੇ ਲਈ ਅਰਜ਼ੀ ਦੇਣ ਦਾ ਸੱਦਾ ਭੇਜਿਆ ਜਾਂਦਾ ਹੈ। ਚੋਟੀ ਦੇ ਬਿਨੈਕਾਰਾਂ ਨੂੰ I R C C ਦੁਆਰਾ ਹਰ ਦੋ ਹਫ਼ਤਿਆਂ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ, ਜੋ ਕਿ ਵਿਆਪਕ ਰੈਂਕਿੰਗ ਸਿਸਟਮ ਦੀ ਵਰਤੋਂ ਕਰਦੇ ਹੋਏ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਦਰਜਾ ਦਿੰਦਾ ਹੈ। ਹਾਲਾਂਕਿ ਆਨਲਾਈਨ ਪ੍ਰੋਫਾਈਲ ਨੂੰ ਪੂਰਾ ਕਰਨ ਦੇ ਨਾਲ ਸਥਾਈ ਨਿਵਾਸ ਦੀ ਪੇਸ਼ਕਸ਼ ਯਕੀਨੀ ਨਹੀਂ ਹੁੰਦੀ।